ਮਤਲਬ ਤੁਹਾਨੂੰ ਪਤਾ ਵੀ ਅਸੀਂ ਕਿਸੇ ਹੋਰ ਪਾਰਟੀ ਨਾਲ ਸੰਬੰਧ ਰੱਖਦੇ ਹਾਂ, ਪਰ ਨਹੀਂ, ਸਾਡਾ ਇਸ ਪਾਰਟੀ ਦੇ ਨਾਲ ਕੋਈ ਸੰਬੰਧਿਤ ਨਹੀਂ, ਸਾਡਾ ਸੰਬੰਧ ਆ ਸਾਰੇ ਪਿੰਡਾਂ ਨਾਲ। ਇਹ ਸਾਰੇ ਦਾ ਸਾਰਾ ਜੇ ਕਿਤੇ ਉਸ ਟਾਈਮ ਤੇ ਪੁਲ ਬਣਿਆ ਹੁੰਦਾ ਤਾਂ ਆਪਣੇ ਪਿੰਡਾਂ ਨੇ ਸਾਦਿਕ ਬਣੇ ਹੋਣਾ ਸੀਗਾ, ਬਹੁਤ ਵੱਡਾ ਇੱਕ ਕਸਬੇ ਦਾ ਰੂਪ ਧਾਰਨ ਕਰਨਾ ਸੀਗਾ।
ਉਹ ਵੈਸੇ ਤਾਂ ਕਹੀ ਜਾਣਾ ਵੀ ਉਹ ਐਂ ਕਰ ਲਓ, ਐਂ ਕਰ ਲਓ, ਜਦੋਂ ਕੋਈ ਗੱਲ ਬਣਦੀ ਹੈ ਉਦੋਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਉੱਥੇ ਕੋਈ ਪਾਰਟੀ ਬਾਜੀ ਨੂੰ ਲੈ ਕੇ ਹੋ ਸਕਦਾ ਕਿਸੇ ਦਿਮਾਗ 'ਚ ਹੋਵੇ ਵੀ ਸਰਕਾਰ ਹੈ ਕਿ ਸਰਕਾਰ ਦਾ ਨੰਬਰ ਨਾ ਮੰਨ।
ਇਹ ਹੈ ਵੀ ਇਹ ਜਿਹੜੀ ਮੰਗ ਪਤਾ ਹੀ ਨਹੀਂ ਹੈ ਕਿਵੇਂ ਹੁਣ ਪੂਰੀ ਹੋਣ ਲਈ ਤੇ ਹੁਣ ਡਿੱਕਾ ਡਾਉਂਦੇ, ਪਤਾ ਨਹੀਂ ਕਿਉਂ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ।
ਬਣੇ ਭਾਵੇਂ ਨਾ ਬਣੇ ਜੀ, ਪਹਿਲਾਂ ਸਾਡੀ ਮੰਗ ਇਹੀ ਆ ਜੀ, ਸੜਕ ਦੀ ਮੰਗ ਕੀਤੀ ਹੋਈ ਆ ਜੀ, ਸੜਕ ਵੀ ਬਣੂਗੀ। ਜੇ ਪੁਲ ਹੀ ਨਾ ਰਿਹਾ, ਸਾਡੀ ਸੜਕ ਕਿੱਥੋਂ ਬਣੂਗੀ ਜੀ?
ਜਿਹੜੀਆਂ ਜੌੜੀਆਂ ਨਹਿਰਾਂ ਬਹੁਤ ਲੰਬੇ ਸਮੇਂ ਤੋਂ ਜਿਹੜੀਆਂ ਬਣੀਆਂ ਹੋਈਆਂ ਨੇ, ਪਹਿਲੀ ਵਾਰ ਹੋਇਆ ਕਿ ਪੰਜਾਬ ਸਰਕਾਰ ਦਾ ਵੱਡਾ ਉਪਰਾਲਾ ਦੇਖਣ ਨੂੰ ਮਿਲਿਆ ਹੈ। ਜਿੰਨੇ ਪੁਰਾਣੇ ਪੁਲ ਸੀ ਸਾਰੇ ਸਟੀਲ ਬ੍ਰਿਜ ਦੇ ਨਾਲ ਉਹ ਨਵੇਂ ਬਣਨ ਜਾ ਰਹੇ ਨੇ। ਪਰ ਜਿੱਥੇ ਅਸੀਂ ਖੜੇ ਹਾਂ ਇਸ ਲੋਕੇਸ਼ਨ ਤੇ ਜਿਹੜਾ ਇੱਕ ਨਵਾਂ ਪੁਲ, ਜਿਹੜਾ ਆਪਾਂ ਗੱਲ ਕਰ ਸਕਦੇ ਹਾਂ ਆਜ਼ਾਦੀ ਤੋਂ ਬਾਅਦ ਨਵਾਂ ਪੁਲ ਪਹਿਲੀ ਵਾਰ ਬਣਨ ਜਾ ਰਿਹਾ ਹੈ। ਇਹ ਨਵੇਂ ਪੁਲ ਦੇ ਘੱਟੋ ਘੱਟ ਕਾਫੀ ਵੱਡੀ ਗਿਣਤੀ ਦੇ ਵਿੱਚ ਆਪਾਂ ਗੱਲ ਕਰਾਂਗੇ ਸ੍ਰੀ ਮੁਕਤਸਰ ਸਾਹਿਬ ਤੇ ਫਰੀਦਕੋਟ ਦੇ ਪਿੰਡਾਂ ਨੂੰ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਹੋਣ ਵਾਲਾ ਹੈ। ਇਧਰਲੇ ਪਾਸੇ ਤੁਹਾਨੂੰ ਜਿਹੜੀ ਤਸਵੀਰ ਦਿਖਾਉਣੇ ਆ, ਇਹ ਫਰੀਦਕੋਟ ਪਾਸੇ ਵੱਲੋਂ ਜਿਹੜੀ ਸੜਕ ਆਉਂਦੀ ਹੈ, ਇਹ ਸੜਕ ਇੱਥੋਂ ਕ੍ਰਾਸ ਕਰਦੀ ਹੈ। ਹਾਲਾਂਕਿ ਇਹ ਸੜਕ ਇੱਥੋਂ ਦੀ ਪੁਲ ਬਣਿਆ ਹੁੰਦਾ ਤਾਂ ਸਿੱਧੀ ਕ੍ਰਾਸ ਹੋਣੀ ਸੀ, ਤਾਂ ਸਾਈਡ ਤੇ ਜਾ ਕੇ ਪੁਲ ਬਣਿਆ। ਕਾਫੀ ਜਿਹੜਾ ਨਹਿਰ ਦੇ ਨਾਲ ਨਾਲ ਦੀ ਲੋਕਾਂ ਨੂੰ ਜਾਣਾ ਪੈਂਦਾ ਹੈ। ਕਾਫੀ ਇਸ ਜਿਹੜਾ ਸੜਕ ਤੇ ਪਿਛਲੇ ਸਮੇਂ ਦੇ ਵਿੱਚ ਹਾਦਸੇ ਵੀ ਵਾਪਰ ਚੁੱਕੇ ਨੇ। ਤਾਂ ਹੁਣ ਜਿਹੜਾ ਇਹ ਪੁਲ ਹੈ ਸਿੱਧੀ ਕ੍ਰੋਸਿੰਗ ਹੈ। ਦੂਜੇ ਪਾਸੇ ਪਿੰਡ ਹੈਗਾ ਫਿੱਡੇ ਕਲਾਂ, ਬਿਲਕੁਲ ਨਜ਼ਦੀਕ ਪਿੰਡ ਹੈ ਵੱਡੀ ਨਹਿਰ ਦੇ ਨਾਲ। ਤਾਂ ਉਸ ਫਿੱਡੇ ਕਲਾਂ ਤੇ ਡੱਗੋ ਰੋਮਾਣੇ ਦਾ ਪੁਲ ਜਿਹੜਾ ਇੱਥੋਂ ਸਿੱਧਾ ਬਣ ਜਾ ਰਿਹਾ ਹੈ। ਕਿਤੇ ਨਾ ਕਿਤੇ ਜਿਹੜਾ ਪੁਰਾਣੇ ਪੁਲ ਨੂੰ ਲੈ ਕੇ ਜ਼ਰੂਰ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ। ਕੁਝ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਹ ਨਵਾਂ ਪੁਲ ਬਣਦਾ ਤਾਂ ਪੁਰਾਣਾ ਪੁਲ ਜਿਹੜਾ ਢਹਿ ਜਾਵੇਗਾ। ਤਾਂ ਨਕਸ਼ਾ ਵੀ ਤੁਹਾਨੂੰ ਅਸੀਂ ਉਹ ਦਿਖਾ ਦਿੰਦੇ ਹਾਂ, ਜਿਹੜਾ ਨਕਸ਼ਾ ਦੇਖ ਸਕਦੇ ਹੋ ਤੁਸੀਂ। ਇਹ ਜਿਹੜਾ ਪਿੰਡ ਫਰੀਦਕੋਟ ਵਾਲੇ ਪਾਸੋਂ ਡੱਗੋ ਰੋਮਾਣੇ ਵਿੱਚ ਦੀ ਹੋ ਕੇ ਜਿਹੜੀ ਇਹ ਸੜਕ ਆਉਂਦੀ ਹੈ, ਤਾਂ ਇਹ ਨਹਿਰਾਂ ਦੇ ਉੱਤੋਂ ਦੀ ਜਿਹੜਾ ਇਹ ਪੁਲ ਪਾਸ ਹੋ ਕੇ ਤਾਂ ਇਹ ਸਾਹਮਣੇ ਫਿੱਡੇ ਕਲਾਂ ਦੇ ਵਿੱਚ ਦੀ ਹੋ ਕੇ ਗਾਂਹ ਸਰਾਏ ਨਾਗਾ, ਮਰਾੜ ਕਲਾਂ, ਸ੍ਰੀ ਮੁਕਤਸਰ ਸਾਹਿਬ ਨੂੰ ਜਿਹੜਾ ਜਾਵੇਗਾ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡ ਹੈ ਜਿਹੜੇ ਉਹਨਾਂ ਨੂੰ ਰਾਹਤ ਮਿਲੂਗੀ ਇਸ ਸਿੱਧੀ ਸੜਕ ਉੱਤੋਂ ਦੀ ਜਿਹੜਾ ਉਹ ਪਾਰ ਕਰਨਗੇ। ਤੇ ਅੱਜ ਇਸ ਪੁਲ ਦੇ ਹੱਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਾਫੀ ਪਿੰਡਾਂ ਦੇ ਲੋਕ ਹੈ, ਵੀਹ ਤੋਂ ਪੱਚੀ ਪਿੰਡਾਂ ਦੇ ਲੋਕ ਜਿਹੜੇ ਹੋਣਗੇ ਅੱਜ ਇਸ ਪੁਲ ਦੇ ਹੱਕ ਦੇ ਵਿੱਚ ਆਏ ਨੇ, ਅੱਜ ਖੜੇ ਨੇ। ਗੱਲਬਾਤ ਕਰਦੇ ਹਾਂ ਕਿ ਕਾਰਨ ਕੀ ਹੈ।
ਅੱਜ ਉਹਨਾਂ ਨੂੰ ਲੋੜ ਕਿਉਂ ਪਈ ਹੈ ਇੱਥੇ ਇਕੱਠੇ ਹੋਣ ਦੀ, ਕੀ ਕਾਰਨ ਹੈ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਅਤੇ ਸਾਨੂੰ ਬਹੁਤ ਵੱਡਾ ਫਾਇਦਾ ਹੋਣ ਲੱਗਿਆ ਹੈ ਜੀ। ਅਤੇ ਕੁਛ ਕੁ ਬੰਦੇ ਗੁੰਮਰਾਹ ਕਰ ਲਏ ਆ ਜਿਹੜੇ ਲੈਫਟ ਪੰਪ ਲੈਫਟ ਪੰਪ ਜਿਹੜੇ ਬੰਦੇ ਖੜ੍ਹੇ ਆ ਜੀ, ਸਾਰਿਆਂ ਦੇ ਹੀ ਹਿੱਸੇ ਹੈਗੇ ਜ਼ਮੀਨਾਂ 'ਚ ਤਕਰੀਬਨ, ਅਤੇ ਉਹਦੇ ਨਾਲ ਕੋਈ ਨੁਕਸਾਨ ਨਹੀਂ ਗਾ। ਅਤੇ ਪ ਪੁਲ ਬਣ ਗਿਆ, ਬਹੁਤ ਵੱਡੀ ਸਹੂਲਤ ਹੈ ਪਿੰਡ ਨੂੰ। ਅਤੇ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਡੱਗੋ ਰਮਾਣੇ ਤੋਂ ਸੜਕ ਆਉਂਦੀ ਛੋ ਵੱਡੇ ਫਿੱਡਿਆਂ ਨੂੰ, ਇਹਦਾ ਸਿੱਧਾ ਪੁਲ ਬਣਨਾ ਚਾਹੀਦਾ ਜੀ। ਸਾਡੇ ਦਾਣਾ ਮੰਡੀ ਨੂੰ ਫਾਇਦਾ ਹੁੰਦਾ, ਗੁਰੂ ਘਰ ਨੂੰ ਵੀ ਤੇ ਸਾਰੇ ਪਿੰਡਾਂ ਨੂੰ, ਘੱਟੋ ਘੱਟ ਵੀ ਵੀਹਾਂ ਪਿੰਡਾਂ ਨੂੰ ਇਹਦਾ ਫਾਇਦਾ ਹੋਣ ਜਾ ਰਿਹਾ। ਤੇ ਕੁਛ ਬੰਦੇ ਜਿਹੜੇ ਉਹ ਸਾਨੂੰ ਵਹਿਮਾਂ ਭਰਮਾਂ 'ਚ ਪਾ ਰਹੇ ਆ ਵੀ ਲੈਫਟ ਪੰਪ ਪੱਟੇ ਜਾਣਗੇ। ਪੁਲ ਉਹ ਵੀ ਮੌਜੂਦ ਰਹੇਗਾ, ਚੱਲਦਾ ਹੈ ਵਧੀਆ ਤੇ ਚੱਲਦਾ ਰਹੇਗਾ। ਤੇ ਇਹ ਪੁਲ ਸਾਨੂੰ ਨਵਾਂ ਬਣਨਾ ਚਾਹੀਦਾ ਇੱਥੇ ਡੱਗੋ ਰਮਾਣੇ ਤੋਂ ਫਿੱਡੇ ਕਲਾਂ ਸਿੱਧਾ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਤਾਂ ਜੇ ਆਪਾਂ ਗੱਲ ਕਰੀਏ ਤਾਂ ਸਾਰੇ ਲੋਕ ਇੱਥੇ ਜਿਹੜੇ ਪਹੁੰਚੇ ਨੇ ਉਹਨਾਂ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਇੱਥੇ ਇਕੱਠੇ ਹੋਏ ਨੇ। ਇਹ ਨਹੀਂ ਆਪਾਂ ਕਹਿ ਸਕਦੇ ਇੱਕ ਪਾਰਟੀ ਦੇ, ਕਿਉਂਕਿ ਜੇ ਮੌਜੂਦਾ ਸਰਕਾਰ ਦਾ ਇਹ ਉਪਰਾਲਾ ਸਾਹਮਣੇ ਆਇਆ ਤਾਂ ਸਾਰੀਆਂ ਪਾਰਟੀਆਂ ਦੇ ਲੋਕ ਸਾਥ ਦੇ ਰਹੇ ਨੇ, ਫਾਇਦਾ ਹੋਣ ਜਾ ਰਿਹਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡੀ ਜਿਹੜੀ ਸਮੱਸਿਆ ਨਾ ਜੀ, ਉਹ ਇਹ ਹੈ ਵੀ ਜਿਹੜੀ ਪਟੜੀ ਦੇ ਪਰਲੇ ਪਾਸੇ ਸੜਕ ਬਣੀ ਹੈ ਨਾ ਜੀ, ਉਹ ਗਿਆਰਾਂ ਫੁੱਟ ਚੌੜੀ ਸੜਕ ਹੈ ਤੇ ਜਿਹੜੀ ਜਗ੍ਹਾ ਉਹ ਉਹ ਸਰਹੰਦ ਫੀਡਰ ਨਹਿਰ ਦੀ ਹੈ ਤੇ ਉਹ ਕਦੇ ਵੀ ਦੁਬਾਰਾ ਉਹ ਨਵੇਂ ਸਿਰੋਂ ਸੜਕ ਨਹੀਂ ਬਣ ਸਕਦੀ, ਨਾ ਉਹਦਾ ਟੈਂਡਰ ਹੋ ਸਕਦਾ। ਠੀਕ ਹੈ, ਇਹ ਸਭ ਤੋਂ ਵੱਡੀ ਸਾਡਾ ਨੁਕਸਾਨ ਹੈ। ਉਹ ਸੜਕ ਪੱਟੀ ਪਈ ਹੈ, ਇੱਥੋਂ ਕਿੰਨੇ ਹਾਦਸੇ ਵਾਪਰੇ ਤੁਸੀਂ ਸਾਰੇ ਜਾਣਦੇ ਹੋ। ਠੀਕ ਹੈ ਨਾ ਗੱਲ? ਇਹ ਕੋਈ ਮੈਂ ਇਕੱਲਾ ਆਪਣੇ ਵਾਸਤੇ ਨਹੀਂ ਹੈ ਜਾਂ ਮੇਰਾ ਖੇਤ ਲੱਗਦਾ ਜਾਂ ਮੇਰਾ ਕੋਈ ਉਹ ਹੈ, ਇਹ ਸਾਰੇ ਪਿੰਡਾਂ ਦੀ ਸਮੱਸਿਆ ਜੀ। ਇਹ ਕੋਈ ਇਸ ਤੋਂ ਪਹਿਲਾਂ ਜਦੋਂ ਨਹਿਰਾਂ ਬਣੀਆਂ ਸੀਗੀਆਂ, ਉਦੋਂ ਸਾਡੇ ਬਜ਼ੁਰਗਾਂ ਨੇ ਪੁਲ ਪਾਸ ਕਰਵਾਇਆ ਸੀਗਾ ਜੀ, ਤਾਂ ਉਸ ਟਾਈਮ ਤੇ ਸਾਰਾ ਕਾਗਜ਼ ਪੱਤਰ ਤਿਆਰ ਕਰਵਾ ਕੇ ਤੇ ਜਿਵੇਂ ਕੋਈ ਬਜ਼ੁਰਗ ਅੱਗੇ ਲੱਗਦਾ, ਉਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਉਹਨੇ ਕਿਸੇ ਦੂਸਰੇ ਬੰਦੇ ਨੂੰ ਕਿਹਾ, ਲਓ ਜੀ ਆ ਤੁਸੀਂ ਆਪਣਾ ਬਠਿੰਡਾ ਜ਼ਿਲ੍ਹਾ ਹੁੰਦਾ ਸੀਗਾ, ਉਹਨਾਂ ਨੇ ਕਿਹਾ ਜੀ ਤੁਸੀਂ ਆਹ ਕਾਗਜ਼ਾਤ ਜਾ ਕੇ ਉੱਥੇ ਬਠਿੰਡਾ ਡੀਸੀ ਦਾ ਦਫ਼ਤਰ ਦੇ ਕੇ ਆਓ। ਉਹਨਾਂ ਨੇ ਕਿਹਾ ਜੀ ਸਾਡਾ ਤਾਂ ਟਾਈਮ ਨਹੀਂ ਸਾਡੇ ਕੋਲ। ਮਤਲਬ ਉਦੋਂ ਦੇ ਲੋਕ ਇਸ ਗੱਲ ਨੂੰ ਪਛਤਾਈ ਜਾਂਦੇ ਆ, ਸੱਠ ਤੋਂ ਪੈਂਹਠ ਸਾਲ ਹੋ ਗਏ ਆ। ਅੱਜ ਸਾਡੇ ਕੋਲੇ ਮੌਕਾ ਆਇਆ, ਅਸੀਂ ਧੰਨਵਾਦੀ ਹਾਂ ਸਰਕਾਰ ਦੇ, ਮੌਜੂਦਾ ਸਰਕਾਰ ਦੇ। ਹਾਲਾਂਕਿ ਅਸੀਂ ਮਤਲਬ ਤੁਹਾਨੂੰ ਪਤਾ ਵੀ ਅਸੀਂ ਕਿਸੇ ਹੋਰ ਪਾਰਟੀ ਨਾਲ ਸੰਬੰਧ ਰੱਖਦੇ ਹਾਂ, ਪਰ ਨਹੀਂ, ਸਾਡਾ ਇਸ ਪਾਰਟੀ ਦੇ ਨਾਲ ਕੋਈ ਸੰਬੰਧਿਤ ਨਹੀਂ, ਸਾਡਾ ਸੰਬੰਧ ਆ ਸਾਰੇ ਪਿੰਡਾਂ ਨਾਲ। ਕੋਈ ਸਾਡਾ ਇਕੱਲੇ ਪਿੰਡ ਦਾ ਸਵਾਰਥ ਨਹੀਂ, ਕੋਈ ਸਾਡਾ ਡੱਗੋ ਰਮਾਣੇ ਦਾ ਸਵਾਰਥ ਨਹੀਂ ਹੈ। ਇਹ ਸਾਰੇ ਦਾ ਸਾਰਾ ਜੇ ਕਿਤੇ ਉਸ ਟਾਈਮ ਤੇ ਪੁਲ ਬਣਿਆ ਹੁੰਦਾ ਤਾਂ ਆਪਣੇ ਪਿੰਡਾਂ ਨੇ ਸਾਦਕ ਬਣੇ ਹੋਣਾ ਸੀਗਾ, ਬਹੁਤ ਵੱਡਾ ਇੱਕ ਕਸਬੇ ਦਾ ਰੂਪ ਧਾਰਨ ਕਰਨਾ ਸੀਗਾ, ਜਿਹੜਾ ਕਿ ਬਹੁਤ ਪਛੜ ਚੁੱਕਿਆ। ਅੱਜ ਸਾਡੇ ਕੋਲੇ ਮੌਕਾ ਆਇਆ, ਅੱਜ ਅਸੀਂ ਇਹ ਗੱਲ ਨਾ ਕਰੀਏ ਵੀ ਮੇਰੇ ਖੇਤ ਨੂੰ ਸਿੱਧਾ ਹੋ ਜੇ, ਮੇਰੇ ਖੇਤ ਨੂੰ ਸਿੱਧਾ ਹੋ ਜੇ, ਜਾਂ ਮੇਰੀ ਕੋਈ ਦੋ ਮਰਲੇ ਜ਼ਮੀਨ ਨਾ ਆ ਜੇ ਜਾਂ ਉਹ ਨਾ ਆ ਜੇ। ਇਸ ਤੋਂ ਉੱਪਰ ਉੱਠ ਕੇ ਸਾਰੇ ਇਲਾਕੇ ਦੀ ਖਾਤਰ ਸਾਨੂੰ ਕਰਨਾ ਚਾਹੀਦਾ ਜੀ। ਧੰਨਵਾਦ।
ਤਾਂ ਜਿਵੇਂ ਦੱਸਿਆ, ਇਹ ਅਕਾਲੀ ਦਲ ਦੇ ਨਾਲ ਸੰਬੰਧਿਤ ਰੱਖਦੇ ਨੇ, ਇੱਧਰ ਕਾਂਗਰਸ ਦੇ ਨਾਲ ਸੰਬੰਧ ਰੱਖਦੇ ਨੇ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅੱਜ ਇਕੱਠੇ ਹੋਏ ਨੇ। ਕਿਵੇਂ ਲੱਗਦਾ ਜੀ ਅੱਜ ਪੁਲ ਨੂੰ ਲੈ ਕੇ ਸਾਰੇ ਲੋਕਾਂ ਦਾ ਏਕਾ ਦੇਖਣ ਨੂੰ ਮਿਲਿਆ?
ਮੇਰਾ ਪਿੰਡ ਡੱਗੋ ਰਮਾਣਾ। ਇਹ ਡੱਗੋ ਰਮਾਣੇ ਤੋਂ ਜਿਹੜਾ ਹੈਗਾ ਫਿੱਡੇ ਕਲਾਂ ਨੂੰ ਜਿਹੜਾ ਰੋਡ ਜਾਂਦਾ ਹੈ, ਪਰ ਇਹ ਰੋਡ ਆ ਜਿਹੜਾ ਨਕਸ਼ੇ ਮੁਤਾਬਕ ਇੱਥੇ ਹੀ ਪਾਸ ਹੋਇਆ ਪੁਲ ਜਿਹੜਾ, ਪਰ ਕੁਛ ਲੋਕ ਜਿਹੜੇ ਉੱਧਰ ਕੱਚੇ ਰਾਹ ਦੇ ਉੱਤੇ ਪੁਰਾਣਾ ਪੁਲ ਬਣਿਆ ਹੋਇਆ, ਉਹ ਠੇਕੇਦਾਰ ਨੂੰ ਗੁੰਮਰਾਹ ਕਰਕੇ ਉਹ 'ਤੇ ਪ੍ਰੈਸ਼ਰ ਪਾ ਕੇ ਸਮਾਨ ਇੱਥੋਂ ਚੁਕਾ ਕੇ ਉੱਧਰ ਲਿਜਾਣਾ ਚਾਹੁੰਦੇ ਆ। ਪਰ ਜਿਹੜਾ ਫਿੱਡੇ ਕਲਾਂ ਦਾ ਸਭ ਤੋਂ ਵੱਡਾ ਹੈਗਾ ਇਹ ਸਕੂਲ ਆ ਜਿਹੜਾ, ਇਹ ਡੱਗੋ ਰਮਾਣੇ 'ਚ ਪਲੱਸ ਟੂ ਦਾ ਪਾਸ ਹੋਇਆ, ਬਹੁਤ ਪੁਰਾਣਾ, ਕਿਉਂਕਿ ਇੱਧਰ ਏਰੀਏ 'ਚ ਪੰਜਾਂ ਛੇਆਂ ਪਿੰਡਾਂ 'ਚ ਇੱਧਰ ਮਤਲਬ ਸਕੂਲ ਹੈ ਨਹੀਂ ਪਲੱਸ ਟੂ ਦਾ। ਇੱਥੋਂ ਦੇ ਜਿਹੜੇ ਫਿੱਡੇ ਕਲਾਂ ਦੇ ਬੱਚੇ ਆ ਉਹ ਡੱਗੋ ਰਮਾਣੇ ਪੜ੍ਹਨ ਜਾਂਦੇ ਆ। ਸਭ ਤੋਂ ਜ਼ਿਆਦਾ ਤਾਂ ਬੱਚਿਆਂ ਨੂੰ ਬੱਚਿਆਂ ਨੂੰ ਇੱਧਰ ਦੁ- ਕਿਉਂਕਿ ਬਹੁਤ ਦਿੱਕਤ ਆਊਗੀ ਜੇ ਪੁਲ ਉੱਧਰ ਬਣਦਾ ਤੇ ਇਹ ਰੋਡ ਹੈ ਜਿਹੜੀ ਸੜਕ ਦੇ ਨਾਲ ਨਾਲ ਜਾਂਦੀ ਹੈ। ਇਹ ਰੋਡ ਨਹੀਂ ਗੀ ਸੜਕ ਦੇ ਨਾਲ ਨਾਲ, ਇਹ ਸਿਰਫ ਸੜਕ ਦੀ ਕੱਚੀ ਇੱਕ ਨਹਿਰ ਦੀ ਪਟੜੀ ਸੀ, ਜਿਹਦੇ ਉੱਤੇ ਚੱਕ ਕੇ ਠੇਕੇਦਾਰ ਨੇ ਪਿਛਲੇ ਸਮੇਂ ਦੇ ਵਿੱਚ ਇਹਦੇ ਉੱਤੇ ਬੱਜਰੀ ਪਾ ਕੇ ਤੇ ਇਹਨੂੰ ਇੱਕ ਆਰਜੀ ਸੜਕ ਦੇ ਲੈ ਦੇਤੀ ਹੈ, ਪਰ ਇਹ ਪੱਕੀ ਕੋਈ ਸੜਕ ਨਹੀਂ, ਨਾ ਹੀ ਇਹ ਸੜਕ ਨਕਸ਼ੇ ਦੇ ਵਿੱਚ ਹੈਗੀ ਹੈ। ਹੁਣ ਇਹ ਜੇ ਇਹਦੇ ਉੱਪਰ ਦੀ ਜਦੋਂ ਕੋਈ ਬੱਚੀਆਂ ਜਾਂ ਕੋਈ ਟੱਪਦਾ, ਪਿੱਛੇ ਜੇ ਵੀ ਇੱਕ ਹਾਦਸਾ ਸੀ, ਬੱਸ ਡਿੱਗ ਪਈ ਵਿੱਚ। ਹੁਣ ਇਹਦੇ ਉੱਤੇ ਡਕੈਤੀਆਂ, ਰਾਤ ਨੂੰ ਚੋਰੀਆਂ ਡਕੈਤੀਆਂ ਵੀ ਹੁੰਦੀਆਂ, ਫਿਰ ਲੋਕਾਂ ਦੇ ਹਾਦਸੇ ਹੁੰਦੇ ਆ। ਹਮੇਸ਼ਾ ਕੋਈ ਬੰਦਾ ਰਾਤ ਨੂੰ ਛੇ ਵਜੇ ਤੋਂ ਬਾਅਦ ਇੱਧਰ ਨਹੀਂ ਜਾ ਸਕਦਾ। ਜੇ ਇੱਧਰ ਦੀ ਪੁਲ ਬਣੇ ਤੇ ਇੱਧਰ ਬੱਚੇ ਜਿਹੜੇ ਮਤਲਬ ਪੜ੍ਹਨ ਨੂੰ ਵਾਂਝੇ ਰਹਿ ਜਾਂਦੇ ਆ, ਫਿਰ ਉਹ ਸਾਰੇ ਹੀ ਇੱਧਰ ਜਾਣਗੇ ਤੇ ਪੜ੍ਹਨ ਤੋਂ ਕੋਈ ਵਾਂਝਾ ਨਹੀਂ ਰਹੂਗਾ। ਸਾਡੀ ਇਹ ਮੁੱਖ ਮੰਗ ਹੈ, ਕਿਉਂਕਿ ਅੱਗੇ ਪੀੜ੍ਹੀ ਹੈ ਜਿਹੜੀ ਸਰਕਾਰ ਚਾਹੁੰਦੀ ਹੈ ਵੀ ਹਰੇਕ ਬੱਚਾ ਜਿਹੜਾ ਉਹ ਸਰਕਾਰੀ ਸਕੂਲ 'ਚ ਪੜ੍ਹੇ। ਸਰਕਾਰੀ ਸਕੂਲ 'ਚ ਤਾਂ ਹੀ ਪੜ੍ਹੂਗਾ ਜੇ ਉਹਨੂੰ ਸਹੂਲਤ ਜਾਣ ਦੀ ਹੋਊਗੀ ਤਾਂ, ਕਿਉਂਕਿ ਜਾਣ ਦੀ ਸਹੂਲਤ ਇਹ ਆ ਵੀ ਜੇ ਹੁਣ ਪੁਲ ਹੈ ਜੇ ਸਿੱਧਾ ਹੋਊਗਾ ਤਾਂ ਬੱਚੇ ਛੇਤੀ ਜਾਣਗੇ। ਬਾਕੀ ਜਿਹੜਾ ਇੱਧਰ ਇੱਕ ਵਧੀਆ ਅੰਗਰੇਜ਼ੀ ਸਕੂਲ ਵੀ ਬਣਿਆ ਮੁਕਤਸਰ ਦੇ ਵਿੱਚ, ਜਿਹੜੇ ਬੱਚਿਆਂ ਨੇ ਉੱਧਰ ਡੱਗੋ ਰਮਾਣੇ ਦੇ ਨੇ ਪੜ੍ਹਨ ਜਾਣਾ, ਉਹਨਾਂ ਨੂੰ ਉੱਪਰ ਦੀ ਹੋ ਕੇ ਹਰੀਏ ਵਾਲਾ ਦਸਾਂ ਪਿੰਡਾਂ ਦੇ ਉੱਪਰ ਦੀ ਹੋ ਕੇ ਬੱਸਾਂ ਵੈਨਾਂ ਜਾਂਦੀਆਂ, ਉਹਨਾਂ ਨੂੰ ਵੀ ਬਹੁਤ ਦਿੱਕਤ ਆਉਂਦੀ ਹੈ। ਸਾਡੀ ਇਹ ਪੁਰਜੋਰ ਮੰਗ ਹੈ, ਬੇਨਤੀ ਹੈ ਵੀ ਸਰਕਾਰ ਦੇ ਮੂਹਰੇ ਵੀ ਅਸੀਂ ਤਾਂ ਵਿਰੋਧੀ ਨਾ ਹੋਣ ਦੇ ਨਾਂ 'ਤੇ ਵੀ ਅਸੀਂ ਇਹ ਪੁਲ ਦੇ ਨਾਲ ਖੜ੍ਹੇ ਹਾਂ ਸਰਕਾਰ ਦੇ, ਜੋ ਸਰਕਾਰ ਚੰਗਾ ਕੰਮ ਕਰਦੀ ਹੈ, ਕਿਉਂਕਿ ਅਸੀਂ ਸਰਕਾਰ ਨੂੰ ਇਸ ਕੰਮ ਦੇ ਸ਼ਲਾਘਾ ਵੀ ਦਿੰਦੇ ਹਾਂ, ਪਰ ਪੁਲ ਸਾਡਾ ਜਿਹੜਾ ਇੱਥੇ ਹੀ ਬਣਨਾ ਚਾਹੀਦਾ, ਕਿਉਂਕਿ ਬੱਚਿਆਂ ਦੇ ਅੱਗੇ ਫਿਊਚਰ ਨੂੰ ਧਿਆਨ 'ਚ ਰੱਖਦੇ ਹੋਏ ਪੁਲ ਨੂੰ ਬੇਨਤੀ ਸਾਡੀ ਇੱਥੇ ਹੀ ਬਣਨਾ ਚਾਹੀਦਾ।
ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦਾ ਇਹ ਹਲਕਾ ਵੀ ਆਉਂਦਾ ਹੈ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਦੇ ਕੋਲੇ ਤੁਸੀਂ ਪਹੁੰਚ ਕੀਤੀ ਹੈ?
ਹਾਂਜੀ, ਉਹਨਾਂ ਕੋਲੇ ਪਹੁੰਚ ਕੀਤੀ ਸੀ। ਉਹਨਾਂ ਦਾ ਵੀ ਪਹਿਲ ਦੇ ਆਧਾਰ 'ਤੇ ਵੀ ਸਿੱਧਾ ਹੀ ਰਸਤਾ ਬਣਾਇਆ ਜਾਵੇ ਪੁਲ। ਉਹਨਾਂ ਦੇ ਵੀ ਮਤਲਬ ਕਿ ਸਾਡੇ ਵੀਹਾਂ ਪਿੰਡਾਂ ਦੀ ਮੰਗ ਵੀ ਇਹੀ ਹੈ ਅਤੇ ਉਹਨਾਂ ਦੀ ਵੀ ਮੰਗ ਵੀ ਇਹੀ ਹੈ ਵੀ ਇਸ ਨੂੰ ਮਤਲਬ ਕਿ ਸਿੱਧਾ ਰਸਤਾ ਬਣਦਾ ਅਤੇ ਬਹੁਤ ਪਿੰਡਾਂ ਨੂੰ ਪ੍ਰੋਫਿਟ ਹੋ ਰਿਹਾ, ਕਿਉਂਕਿ ਇੱਥੋਂ ਦੀ ਜੋ ਬੱਸਾਂ ਵੀ ਲੱਗ ਸਕਦੀਆਂ ਮੁਕਤਸਰ ਤੋਂ ਲਾ ਕੇ ਫਰੀਦਕੋਟ ਤੀਕਰ, ਆਪਾਂ ਨੂੰ ਪੂਰਾ ਬੈਨੀਫਿਟ ਹੋਊਗਾ।
ਜੇ ਪੁਲ ਬਣ ਜਾਂਦਾ ਇਹਦੇ ਤੁਹਾਨੂੰ ਕਿੰਨੇ ਫਾਇਦੇ ਹੋਣੇ ਆ, ਜੇ ਪੁਲ ਨਹੀਂ ਬਣਦਾ ਤੇ ਕਿੰਨਾ ਨੁਕਸਾਨ ਹੋ ਸਕਦਾ?
ਉਹਦਾ ਤਾਂ ਸਾਰਾ ਨੁਕਸਾਨ ਹੀ ਨੁਕਸਾਨ ਆ ਜੀ। ਉਹ ਤਾਂ ਉਹ ਹੈਗਾ ਹੀ ਆ, ਉਹ ਤਾਂ ਫਿਰ ਹੈਗਾ ਹੀ, ਉਹਦਾ ਕੋਈ ਬੈਨੀਫਿਟ ਤਾਂ ਹੈ ਨਹੀਂਗਾ। ਹੁਣ ਇੱਥੇ ਤੁਸੀਂ ਵੇਖ ਲਓ ਵੀ ਨੌ ਫੁੱਟੀ ਸੜਕ ਹੈ, ਨਾ ਤਾਂ ਕੋਈ ਟਰਾਲਾ ਟੱਪਦਾ, ਨਾ ਕੋਈ ਬੱਸ ਜਾਂਦੀ ਹੈ, ਨਾ ਕੋਈ ਇੱਧਰ ਆਪਣੇ ਹੁਣ ਸਰਕਾਰੀ ਸਕੂਲ ਆ। ਹੁਣ ਬੱਚਿਆਂ ਨੂੰ ਵੀ ਇੱਥੋਂ ਤੁਸੀਂ ਦੇਖੀ ਜਾਂਦੇ ਆ ਵੀ ਨਹਿਰ ਦੇ ਉੱਪਰ ਦੀ ਕੁੜੀਆਂ ਨੂੰ ਟੱਪਣਾ ਵੀ ਮੁਸ਼ਕਲ ਹੀ ਹੈ, ਜਿਹੜੇ ਅੱਜ ਦੇ ਹਾਲਾਤ ਚੱਲੀ ਜਾਂਦੇ ਆ। ਸਿੱਧਾ ਪੁਲ ਜਾਂਦਾ, ਨਾਲ ਹੀ ਪਿੰਡ ਆ ਗਿਆ, ਅੱਧਾ ਕਿਲੋਮੀਟਰ ਤੇ ਪਿੰਡ ਹੈ, ਅੱਧਾ ਕਿਲੋਮੀਟਰ ਵੀ ਹੈ ਨਹੀਂ ਤਕਰੀਬਨ, ਤਾਂ ਨਾਲ ਹੀ ਹੈ, ਪੰਜ ਸੌ ਗਜ ਹੀ ਹੈ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਧੰਨਵਾਦ ਕਰਦੇ ਸਰਕਾਰ ਦਾ, ਸਾਡੇ ਕਹਿਣ 'ਤੇ ਜਿਨ੍ਹਾਂ ਨੇ ਪੁਲ ਇੱਥੋਂ ਪਾਸ ਕਰਾਇਆ। ਬਹੁਤ ਪੁਰਾਣੀ ਮੰਗ ਹੈ ਇਹ, ਸਾਡਾ ਬਹੁਤ ਏਰੀਏ ਨੂੰ ਸਾਡੇ ਖੁਸ਼ੀ ਹੈ। ਇੱਕ ਮੈਂ ਨਾ ਸਾਨੂੰ ਇੱਥੇ ਲਗਾਤਾਰ ਕੋ ਕੋਤਰੀਆਂ ਚਲਾਉਣੇ ਜਾਂਦੇ, ਅਸੀਂ ਇਹਦਾ ਹਾਲਾਂਕਿ ਵਿਰੋਧ, ਦੋ ਚਾਰ ਬੰਦੇ ਵਿਰੋਧ ਕਰਦੇ ਆ, ਅਸੀਂ ਉਹਨੂੰ ਕਹਿੰਦੇ ਵੀ ਜੋ ਪੁਲ ਦਾ ਹੈਗਾ ਅਸੀਂ ਉਸ ਨਾਲ ਹੈ ਬਿਲਕੁਲ। ਸਾਡੇ ਇਲਾਕੇ ਦਾ ਉਹ ਸਾਡੇ ਆਪ ਦੇ ਲੈਟ ਪੰਪ ਹੈ, ਅਸੀਂ ਉਹਨੂੰ ਕਦੇ ਵਾਸਤੇ ਉਹਨੂੰ ਬੰਦ ਨਹੀਂ ਹੋਣ ਦੇਵਾਂਗੇ। ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਨਾਲ ਸਹਿਯੋਗ ਦੇਣਾ ਚਾਹੀਦਾ।
ਕੀ ਕਾਰਨ ਕੀ ਹੈ ਫਿਰ ਉਹ ਕਿਉਂ ਇਕੱਠੇ ਹੋਏ, ਜਦੋਂ ਤੁਸੀਂ ਕਹਤਾ ਵੀ ਪੁਲ ਵੀ ਚਾਲੂ ਰਹੂਗਾ, ਬਣ ਵੀ ਸਕਦਾ ਹੈ, ਤੁਹਾਡਾ ਵੀ ਸਹਿਯੋਗ ਉਹਨਾਂ ਦੇ ਨਾਲ ਹੈਗਾ, ਫਿਰ ਕਾਰਨ ਕੀ ਰਹੇਗਾ?
ਬਾਜੀ ਕੋਈ ਕਈ ਵਾਰੀ ਕਿਸੇ ਬੰਦੇ ਦੇ ਦਿਮਾਗ 'ਚ ਗੱਲ ਹੁੰਦੀ ਹੈ, ਉਹ ਵੈਸੇ ਤਾਂ ਕਹੀ ਜਾਣਾ ਵੀ ਉਹ ਐਂ ਕਰ ਲਓ, ਐਂ ਕਰ ਲਓ, ਜਦੋਂ ਕੋਈ ਗੱਲ ਬਣਦੀ ਹੈ ਉਦੋਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਉੱਥੇ ਕੋਈ ਪਾਰਟੀ ਬਾਜੀ ਨੂੰ ਲੈ ਕੇ ਹੋ ਸਕਦਾ ਕਿਸੇ ਦਿਮਾਗ 'ਚ ਹੋਵੇ ਵੀ ਸਰਕਾਰ ਹੈ ਕਿ ਸਰਕਾਰ ਦੇ ਨੰਬਰ ਨਾ ਮੰਨ, ਪਰ ਅਸੀਂ ਤਾਂ
ਸਿੱਧਾ ਕਹਿ ਯਾਰ ਜਿਹੜੇ ਬਾਹਣ ਲੱਗਦੇ ਆ ਕਿ ਦੋ ਤਿੰਨ ਬੰਦੇ ਆ ਯਾਰ ਨਾ।
ਸਰਪੰਚ ਸਾਹਿਬ, ਤੁਸੀਂ ਤਾਂ ਬਹੁਤ ਟਾਈਮ ਇੱਥੋਂ ਦੀ ਗੁਜ਼ਰਿਆ ਤੁਹਾਡਾ, ਲੰਘੇ ਆ, ਤੁਹਾਡਾ ਕੀ ਮੰਨਣਾ ਹੈ?
ਮੈਂ ਜੀ ਅਸਲ ਗੱਲ ਇਹ ਹੈ ਵੀ ਇੱਥੇ ਕਿਉਂ ਪੁਲ ਬਣਿਆ, ਕਿਉਂਕਿ ਮੈਂ ਏਜ ਦੇ ਹਿਸਾਬ ਨਾਲ ਇਹ ਏਜ ਦੇ ਹਿਸਾਬ ਨਾਲ ਮੈਨੂੰ ਪਤਾ ਥੋੜ੍ਹੀ ਥੋੜ੍ਹੀ ਸੁਰਤ ਹੈ ਵੀ ਇਹ ਕਿਉਂ ਬਣਿਆ, ਉੱਥੇ ਕਿਉਂ ਬਣਿਆ, ਤੁਹਾਨੂੰ ਮੈਂ ਇਹ ਦੱਸਾਂ। ਪਰ ਮੈਂ ਸਾਰਾ ਕੁਝ ਤਾਂ ਨਹੀਂ ਦੱਸਣਾ ਚਾਹੁੰਦਾ, ਜਿਵੇਂ ਨਹੀਂ ਕਹਿੰਦੇ ਦੱਸਿਆ ਵੀ ਇਹ ਸਾਡੇ ਸਾਡੇ ਪਿੰਡ ਨੇ ਸਾਈਨ ਕਰਤੇ ਸੀ ਉਦੋਂ। ਜਿਹੜਾ ਬੰਦਾ ਮੁਖੀ ਮਿਹਨਤ ਕਰਦਾ, ਮੈਨੂੰ ਸੁਰਤ ਹੈ ਨਹਿਰਾਂ ਬਣੇ ਵੀ ਛੋਟੇ ਦੀ। ਫੇਰ ਮੈਨੂੰ ਉਹ ਕੀ ਹੋਇਆ, ਉਹਨਾਂ ਨੇ ਕਾਗਜ਼ ਫੜਾਉਣ ਪਿੱਛੇ ਜਿਵੇਂ ਪਿੰਡ ਵਾਲੇ ਜਿੱਦ ਪੈਂਦੇ, ਉਹ ਕਹਿੰਦਾ ਮੈਂ ਇੰਨੀ ਮਿਹਨਤ ਕੀਤੀ ਹੈ ਤੇ ਤੂੰ ਕਾਗਜ਼ ਨਹੀਂ ਫੜਾ ਸਕਦੇ ਵੀ ਇੱਥੇ ਰਾਜੀ ਹੈ ਪਿੰਡ ਵਾਲੇ। ਤੇ ਉਹ ਜੀ ਉਹ ਕਾਗਜ਼ ਉਹਨਾਂ ਨੇ ਉਹਨੇ ਪਾੜਤਾ ਕਹਿ ਲਓ, ਸਿੱਟਤਾ ਉੱਧਰ। ਮੈਂ ਉਹ ਨਹੀਂ ਗੱਲ ਦੱਸਣੀ, ਉੱਧਰ ਪਰੋਧ ਸੀ ਕਿਸੇ ਬੰਦੇ ਦੀ ਮਹਿਕਮੇ 'ਚ, ਉਹ ਉੱਥੇ ਬਣਾ ਗਏ ਕੁਛ ਬੰਦੇ ਪੁਰਾਣੇ। ਉਸ ਬੰਦੇ ਮੈਂ ਸੌ ਜਾਣਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਵੀ ਕਿਉਂ ਬਣਿਆ ਉਹ ਪੁਲ।
ਯਾਨੀ ਕਿ ਕਹਿ ਸਕਦੇ ਤੁਸੀਂ ਪਾਸ ਇੱਥੇ ਹੀ ਹੋਇਆ ਸੀ ਪੁਰਾਣਾ ਵੀ,
ਪਾਸ ਇੱਥੇ ਹੋਇਆ ਸੀ ਉਹ ਉਹ ਕਰਕੇ।
ਕਿਉਂਕਿ ਇਹ ਵੀ ਗੱਲ ਸਾਹਮਣੇ ਆਈ ਨਾ, ਜਦੋਂ ਕਿਤੇ ਆਪਣੀਆਂ ਫੌਜ ਦੀਆਂ ਮਿਲਟਰੀ ਦੀਆਂ ਗੱਡੀਆਂ ਆਉਂਦੀਆਂ, ਉਹਨਾਂ ਦੀ ਲੋਕੇਸ਼ਨ ਇਹ ਦੱਸਦੀ ਹੈ ਇੱਥੋਂ ਮੁੜਦੇ ਵਾਪਸ ਹੁੰਦੇ।
ਮੈਂ ਤੁਹਾਨੂੰ ਦੱਸਦਾ ਕੀ ਪ੍ਰੋਬਲਮ ਆਈ। ਜਦੋਂ ਇਹ ਬਣਿਆ ਤੇ ਸਾਨੂੰ ਕਿਹਾ ਸਰਕਾਰ ਨੇ, ਮੈਂ ਸੀਨੀਅਰ, ਮੈਂ ਕਿਹਾ ਵੀ ਆਂਦੇ ਬੱਸ ਮਿਲਦੀ ਹੈ ਸਾਨੂੰ ਪੈਪਸੂ ਰੋਡ ਵੀ, ਅਸੀਂ ਲੈਣ ਗਏ ਪੈਪਸੂ ਰੋਡ ਪਹਿਲਾਂ ਵੀ ਲੱਗੇ ਸਾਡੇ, ਉਹ ਆਂਦੇ ਵੀ ਇੱਥੇ ਨਹੀਂ ਆਉਂਦੇ, ਪ੍ਰੋਬਲਮ ਆਉਂਦੀ ਸੀ। ਫਿਰ ਉਹ ਮਿੱਟੀ ਪਵਾਈ, ਸਿੱਧਾ ਕੀਤਾ ਅਸੀਂ। ਜਿਹੜੀ ਇੰਨੀ ਪ੍ਰੋਬਲਮ ਆਈਆਂ। ਤੇ ਬਾਕੀ ਤੁਹਾਡੇ ਪਿੰਡ ਪਤਾ ਮੈਂ ਕਿੰਨੇ ਸਾਲ ਮਾਸਟਰ ਰਿਹਾ, ਵੀ ਸਾਡੇ ਪਿੰਡ ਦੇ ਜਵਾਕ ਇੱਥੋਂ ਵੀ ਮਤਲਬ ਹੁਣ ਤਾਈਂ ਵੀ ਮਾਸਟਰ ਮੈਨੂੰ ਕਹਿੰਦੇ ਆ ਵੀ ਇੱਥੇ ਉਹ ਵਾਹਣ ਸੀ ਜਿਹੜੇ ਇੱਥੇ ਜੰਗਲ ਪਿਆ ਸੀ ਸਾਰਾ ਇਲਾਕਾ, ਤੇ ਕੁੜੀਆਂ ਡਰਦੀਆਂ ਸੀ, ਬੱਚੇ ਡਰਦੇ, ਛੋਟੇ ਡਰ ਜਾਂਦੇ ਆ। ਤੇ ਮੈਂ ਉਹਨਾਂ ਨੂੰ ਐਂ ਕਰਕੇ ਲਿਜਾਂਦਾ ਸੀ ਤੇ ਇੱਥੇ ਵੀ ਤੁਸੀਂ ਆਓ, ਕੋਈ ਗੱਲ ਨਹੀਂ, ਅਸੀਂ ਇੱਥੇ ਸਾਡੇ ਖੇਤ ਜਾਂ ਹੋਰ ਹੈਗੇ ਆ ਸਾਰੇ ਵੀ। ਜਾਣੀ ਇੰਨੀਆਂ ਮੁਸ਼ਕਲਾਂ ਝੱਲੀਆਂ, ਕਿਉਂਕਿ ਸਾਡਾ ਤਾਂ ਤਰੀਕਾਂ ਤੇ ਬਜ਼ੁਰਗ ਇੱਥੇ ਹੀ ਜਾਂਦੇ ਰਹੇ, ਹੁਣ ਤਾਂ ਜਾਣਦਾ ਹੀ ਕੋਈ ਨਹੀਂ। ਠਾੜ ਸੀ ਉਹ ਤੇ ਠਾੜ ਤਾਂ ਕੋਈ ਜਾਂਦਾ ਨਹੀਂ, ਹੁਣ ਤਾਂ ਬਣ ਗਿਆ ਨਾ ਥੋੜ੍ਹਾ ਜਿਹਾ। ਹਾਂ, ਇਹ ਹੈ ਵੀ ਇਹ ਜਿਹੜੀ ਮੰਗ ਪਤਾ ਹੀ ਨਹੀਂ ਕਿਵੇਂ ਹੁਣ ਪੂਰੀ ਹੋਣ ਲਈ ਤੇ ਹੁਣ ਡਿੱਕਾ ਡਾਉਂਦੇ, ਪਤਾ ਨਹੀਂ ਕਿਉਂ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ। ਜਾਣੀ।
ਕਿਤੇ ਨਾ ਕਿਤੇ ਜਿਹੜੀਆਂ ਦਿੱਕਤਾਂ ਨਾ ਜ਼ਿਆਦਾਤਰ ਆਉਂਦੀਆਂ ਹੁੰਦੀਆਂ ਜਦੋਂ ਕਿਸੇ ਦੀ ਜ਼ਮੀਨ ਦੇ ਵਿੱਚ ਦੀ ਸੜਕ ਬਣਦੀ ਹੈ ਜਾਂ ਕੋਈ ਨਾ ਕੋਈ ਸੇਮ ਨਾਲਾ ਨਿਕਲਦਾ ਜਾਂ ਪੁਲ ਬਣਦਾ, ਤਾਂ ਉਹ ਜ਼ਰੂਰ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਵੀ ਪਹੁੰਚ ਕਰਦਾ ਜਾ ਕੇ ਵੀ ਮੇਰੀ ਜ਼ਮੀਨ ਦੇ ਵਿੱਚ ਦੀ ਕੋਈ ਜਿਹੜੀ ਸਰਕਾਰੀ ਜਗ੍ਹਾ ਨਾ ਬਣੇ। ਤਾਂ ਇਹ ਉਹ ਵਿਅਕਤੀ ਹੈ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਦੀ ਦੱਸਿਆ ਜਾ ਰਿਹਾ ਕਿ ਇਹ ਪੁਲ ਲੱਗੇਗਾ। ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਹਨਾਂ ਨੂੰ ਕੋਈ ਦਿੱਕਤ ਆਊਗੀ?
ਨਾ ਜੀ, ਆਪਾਂ ਸਹਿਮਤ ਹਾਂ ਜੀ ਦੋਵੇਂ ਪਾਸੇ। ਇੱਧਰ ਵੀ ਜ਼ਮੀਨ ਆਪਣੀ, ਉੱਧਰ ਵੀ ਹੈ ਜੀ। ਇੱਧਰ ਵੀ ਆਉਂਦੀ ਹੈ ਜ਼ਮੀਨ, ਆਪਾਂ ਇੱਧਰ ਵੀ ਛੱਡਾਂਗੇ, ਜੇ ਉੱਧਰ ਆਉਂਦੀ ਉੱਧਰ ਵੀ। ਖੁਦ ਆਪਾਂ ਟਰੈਕਟਰ ਵੀ ਆਪਦੇ ਨਾਲ ਲਾਵਾਂਗੇ। ਵੀ ਇਹ ਜੇ ਹੁਣ ਚੌਵੀ ਘੰਟੇ ਅਸੀਂ ਇੱਥੇ ਰਹਿੰਦੇ ਹਾਂ, ਮਿਲਟਰੀ ਆਉਂਦੀ ਆ, ਹੋਰ ਸਕੂਟਰਾਂ ਵਾਲੇ ਆਉਂਦੇ ਆ, ਗੱਡੀਆਂ ਵਾਲੇ ਆਉਂਦੇ ਆ, ਇੱਥੋਂ ਮੁੜ ਕੇ ਜਾਂਦੇ ਆ। ਮੀਂਹ ਦੇ ਜੋ ਚੀਲਾ ਵੱਜ ਜਾਂਦਾ, ਇੱਥੋਂ ਮਸਾਂ ਗੱਡੀਆਂ ਕੱਢਦੇ ਆ। ਲੋਕੇਸ਼ਨ ਜਿਹੜੀ ਦੱਸਦੀ ਆ, ਉਹ ਇੱਥੋਂ ਦੱਸਦੀ ਆ। ਇੱਥੋਂ ਮੁੜ ਕੇ ਉੱਤੋਂ ਦੀ ਹੋ ਕੇ ਫਿਰ ਕਿੰਨਾ ਵਲ ਪੈਂਦਾ ਵੀ ਇਹ ਪੁਲ ਸਾਨੂੰ ਇੱਥੇ ਬਣਨਾ ਚਾਹੀਦਾ, ਅਸੀਂ ਸਹਿਮਤ ਹਾਂ।
ਤੁਹਾਡੇ ਕੋਲੇ ਜਿਹੜੀ ਫਾਈਲ ਹੈ, ਇਹਦੇ ਵਿੱਚ ਆਹ ਦੇਖ ਸਕਦੇ ਹੋ ਤੁਸੀਂ, ਜਿਹੜੇ ਪਿੰਡਾਂ ਦੇ ਲੋਕ ਹੈ, ਸਰਪੰਚ ਹੈ, ਪੰਚਾਇਤ ਮੈਂਬਰ ਹੈ ਜਾਂ ਪੰਚਾਇਤਾਂ ਨੇ, ਉਹਨਾਂ ਦੇ ਸਾਈਨ ਹੈ ਸਾਰੇ ਪਿੰਡਾਂ ਦੇ, ਉਹਨਾਂ ਦੀ ਸਹਿਮਤੀ ਉਹਨਾਂ ਨੇ ਜਤਾਈ ਆਪਦੀ ਕਿ ਇਹ ਪੁਲ ਪਾਸ ਹੋਣਾ ਚਾਹੀਦਾ ਹੈ। ਇਹ ਪੁਲ ਪਾਸ ਹੁੰਦਾ ਤਾਂ ਕਾਫੀ ਜਿਹੜੀਆਂ ਘਟਨਾਵਾਂ, ਜਿਵੇਂ ਇਹਨਾਂ ਨੇ ਦੱਸਿਆ ਕਿ ਪਿਛਲੇ ਸਮੇਂ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ, ਉਹਨਾਂ ਤੋਂ ਨਿਜਾਤ ਮਿਲੇਗੀ, ਲੋਕਾਂ ਨੂੰ ਰਾਹਤ ਮਿਲੇਗੀ। ਜਿਨ੍ਹਾਂ ਲੋਕਾਂ ਨੇ ਇਹਨਾਂ ਪਿੰਡਾਂ ਦੇ ਵਿੱਚੋਂ ਸ੍ਰੀ ਮੁਕਤਸਰ ਸਾਹਿਬ ਦੇ ਨਾਲ ਜੁੜਨਾ ਜਾ ਕੇ, ਉਹਨਾਂ ਲੋਕਾਂ ਨੂੰ ਰਾਹਤ ਮਿਲੇਗੀ। ਤਾਂ ਇਸ ਨੂੰ ਲੈ ਕੇ ਜਿਹੜਾ ਇਹ ਅੱਜ ਲੋਕਾਂ ਨੇ ਇਕੱਠ ਕੀਤਾ। ਹਾਲਾਂਕਿ ਕਿਤੇ ਨਾ ਕਿਤੇ ਜਿਹੜੀਆਂ ਅੜਕਣਾ ਜ਼ਰੂਰ ਇਹ ਦਿਖਣ ਲੱਗੀਆਂ ਨੇ ਇਹਦੇ ਵਿੱਚ। ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਇੱਕ ਤਾਂ ਜਿਹੜਾ ਇੱਕ ਇਹ ਬਿਲਕੁਲ ਹੀ ਰਸਤਾ ਸਿੱਧਾ ਹੁੰਦਾ, ਦੂਸਰਾ ਤੁਸੀਂ ਸਿਕਿਉਰਿਟੀ ਪੱਖ ਦੇਖੋ ਜੀ। ਜਿਹੜਾ ਸਿਕਿਉਰਿਟੀ ਪੱਖ ਦੇਖੀਏ, ਘੱਟੋ ਘੱਟ ਕਿਲੋਮੀਟਰ ਨਹਿਰ ਦੇ ਨਾਲ ਚੱਲਣਾ ਪੈਂਦਾ। ਕੋਈ ਵੀ ਬੰਦਾ ਜਿਹੜਾ ਨਹਿਰ ਦੇ ਨਾਲ ਕਾਰ ਚਲਾ ਕੇ ਜਾਂ ਮੋਟਰਸਾਈਕਲ ਚਲਾ ਕੇ ਰਾਜੀ ਨਹੀਂਗਾ, ਕਿਉਂਕਿ ਅੱਗੇ ਪਹਿਲਾਂ ਇੱਕ ਦੋ ਵਾਰੀ ਹਰੀਕੇ ਕਲਾਂ ਦਾ ਸਰਪੰਚ ਬੋਹੜ ਸਿੰਘ ਦੀ ਜਿਵੇਂ ਨਹਿਰ 'ਚ ਸਾਰਾ ਪਰਿਵਾਰ ਡਿੱਗ ਕੇ ਮਰਿਆ, ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਆ। ਇਹ ਜੇ ਪੁਲ ਸਿੱਧਾ ਬਣਦਾ, ਸਾਡੇ ਘੱਟੋ ਘੱਟ ਜਿਹੜੇ ਪੰਦਰਾਂ ਵੀਹ ਪਿੰਡ ਆ ਜਿਹੜੇ ਇਹ ਉਹਨਾਂ ਨੂੰ ਜਿਹੜਾ ਇਹ ਰਾਹਤ ਮਿਲਦੀ।
ਤਾਂ ਸੁਣਿਆ ਤੁਸੀਂ, ਇਹ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਮਰਾੜ ਕਲਾਂ ਦੇ ਵਿੱਚੋਂ ਜਿਹੜੇ ਇੱਥੇ ਲੋਕ ਪਹੁੰਚੇ ਨੇ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਇੱਥੇ ਪਹੁੰਚੇ ਨੇ, ਤਾਂ ਅੱਜ ਇਸ ਪੁਲ ਦੇ ਹੱਕ ਦੇ ਵਿੱਚ ਆਏ ਨੇ। ਇਹਨਾਂ ਲੋਕਾਂ ਦੀ ਮੰਗ ਹੈ ਕਿ ਇਹ ਪੁਲ ਜ਼ਰੂਰ ਬਣਨਾ ਚਾਹੀਦਾ, ਤੇ ਦੂਜੇ ਜਿਹੜੇ ਉਧਰ ਕਿਤੇ ਨਾ ਕਿਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਉਹ ਪੁਲ ਜਿਹੜਾ ਨੁਕਸਾਨ ਹੋ ਸਕਦਾ, ਢਹਿ ਸਕਦਾ। ਪਰ ਇਹਨਾਂ ਨੇ ਇਹ ਕਿਹਾ ਕਿ ਜੇਕਰ ਉਸ ਪੁਲ ਦਾ ਨੁਕਸਾਨ ਹੁੰਦਾ ਤਾਂ ਨਾਲ ਸਾਡਾ ਵੀ ਨੁਕਸਾਨ ਹੋਊਗਾ। ਅਸੀਂ ਉਸ ਪੁਲ ਦੇ ਵੀ ਹੱਕ ਦੇ ਵਿੱਚ ਹਾਂ, ਕਿਉਂਕਿ ਉੱਥੇ ਜਿਹੜੇ ਇਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਲੱਗਦਾ, ਉੱਥੇ ਜਿਹੜੇ ਇਹਨਾਂ ਦੇ ਜਿੰਨੇ ਉਹਨਾਂ ਦੇ ਟਿਊਬਵੈੱਲ ਉੱਥੇ ਲੱਗੇ ਹੋਏ ਨੇ, ਤਾਂ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ। ਇਹਨਾਂ ਦਾ ਕਹਿਣਾ ਕਿ ਸਾਡਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ, ਸਾਡਾ ਸਿਰਫ ਤੇ ਸਿਰਫ ਉਸ ਪੁਲ ਦੇ ਨਾਲ ਲੈਣਾ ਦੇਣਾ। ਉਹ ਪੁਲ ਨੂੰ ਅਸੀਂ ਜ਼ਰੂਰ ਨਾਲ ਸਹਿਯੋਗ ਦੇਵਾਂਗੇ, ਉਹ ਪੁਲ ਵੀ ਬਣਨਾ ਚਾਹੀਦਾ, ਜੇ ਨਵਾਂ ਬਣਦਾ ਤਾਂ ਵੀ ਅਸੀਂ ਸਾਥ ਦੇਵਾਂਗੇ, ਤਾਂ ਇਹ ਪੁਲ ਜਿਹੜਾ ਜ਼ਰੂਰ ਬਣਨਾ ਚਾਹੀਦਾ। ਤਾਂ ਹੁਣ ਦੇਖਦੇ ਹਾਂ ਹੁਣ ਪੰਜਾਬ ਸਰਕਾਰ ਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਐਲਾਨ ਆਉਂਦਾ, ਤਾਂ ਉਹਨਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜੇਕਰ ਇਹ ਕਹਿੰਦੇ ਆ ਕਿ ਉਹ ਪੁਲ ਬਣਨਾ ਚਾਹੀਦਾ ਤਾਂ ਉਹ ਕਿਉਂ ਜਿਹੜਾ ਸਵਾਲ ਖੜੇ ਕਰ ਰਹੇ ਨੇ। ਤਾਂ ਉਸ ਪੁਰਾਣੇ ਪੁਲ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਜਿਸ ਪੁਲ ਨੂੰ ਲੈ ਕੇ ਇਸ਼ੂ ਬਣਿਆ ਹੋਇਆ ਹੈ, ਕਿਉਂਕਿ ਕੁਝ ਲੋਕ ਕਹਿੰਦੇ ਨੇ ਇਹ ਪੁਲ ਆ ਜਿਹੜਾ ਬੜਾ ਲੰਬਾ ਸਮੇਂ ਤੋਂ ਇੱਥੇ ਬਣਿਆ ਹੋਇਆ ਨੇ, ਇਹੀ ਪੁਲ ਚੱਲਣਾ ਚਾਹੀਦਾ ਹੈ, ਇਹੀ ਬਣਨਾ ਚਾਹੀਦਾ ਹੈ, ਇਹੀ ਸਟੀਲ ਬ੍ਰਿਜ ਨਾਲ ਬਣਨਾ ਚਾਹੀਦਾ ਹੈ। ਪਰ ਕਾਫੀ ਲੋਕ ਜਿਹੜੇ ਉੱਧਰ ਇਕੱਠੇ ਹੋਏ ਸੀ, ਉਹਨਾਂ ਦਾ ਕਹਿਣਾ ਹੈ ਕਿ ਇਹ ਨਵਾਂ ਪੁਲ ਬਣਨਾ ਚਾਹੀਦਾ। ਤਾਂ ਇਹ ਉਹ ਲੋਕ ਨੇ, ਕਿਉਂਕਿ ਇਹਦੇ ਇਹਨਾਂ ਦੇ ਵਿੱਚ ਹਰੀਏ ਵਾਲਾ ਪਿੰਡ ਦੇ ਲੋਕ, ਫਿੱਡੇ ਕਲਾਂ ਦੇ ਪਿੰਡ ਦੇ ਲੋਕ ਵੀ ਇੱਥੇ ਮੌਜੂਦ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹ ਪੁਲ ਜੇਕਰ ਟੁੱਟਦਾ ਹੈ।
ਤਾਂ ਸਭ ਬਹੁਤ ਵੱਡਾ ਨੁਕਸਾਨ ਹੋਵੇਗਾ। ਗੱਲਬਾਤ ਕਰਦੇ ਹਾਂ, ਕੀ ਕਾਰਨ ਹੈ ਜੀ? ਇੱਕ ਪਾਸੇ ਕਹਿ ਰਹੇ ਆ ਨਵਾਂ ਪੁਲ ਜਿਹੜਾ ਉਹ ਬਣਨਾ ਚਾਹੀਦਾ, ਉਧਰ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੈ, ਦੂਜੇ ਪਾਸੇ ਇੱਥੇ ਤੁਸੀਂ ਇਕੱਠੇ ਹੋ ਪੁਰਾਣੇ ਪੁਲ ਨੂੰ ਲੈ ਕੇ।
ਬਾਈ ਜੀ, ਇਹ ਨਾ ਉੱਨੀ ਸੌ ਚੁਰੰਜਾ ਤੋਂ ਇਹ ਪੁਲ ਇੱਥੇ ਚੱਲ ਰਿਹਾ, ਇੱਥੇ ਹੀ ਬਣਨਾ ਚਾਹੀਦਾ। ਉੱਨੀ ਸੌ ਚੁਰੰਜਾ ਤੋਂ ਇਹ ਪੁਲ ਚੱਲ ਰਿਹਾ, ਇੱਥੇ ਹੀ ਹੁਣ ਬਣਨਾ ਚਾਹੀਦਾ। ਉਹਨਾਂ ਉਹਨਾਂ ਦੀ ਮੰਗ ਆ ਨਵੀਂ ਤੋਂ ਉੱਥੇ ਨਵਾਂ ਪੁਲ ਉਹਨਾਂ ਦਾ ਬਣ ਜਾਵੇ। ਫਿੱਡੇ ਕਲਾਂ ਹਰੀ ਵਾਲਾ ਪੁਲ ਹੀ ਹੁਣ ਨਵਾਂ ਮਨਜ਼ੂਰ ਹੋਇਆ। ਇਹ ਪਹਿਲਾਂ ਫਿੱਡੇ ਕਲਾਂ ਹਰੀ ਵਾਲਾ ਪੁਲ ਹੀ ਇੱਥੇ ਚੱਲ ਰਿਹਾ, ਇੱਥੇ ਹੀ ਨਵਾਂ ਪੁਲ ਬਣਨਾ ਚਾਹੀਦਾ ਜੀ। ਉਹਨਾਂ ਦੀ ਮੰਗ ਆ ਤਾਂ ਉਹਨਾਂ ਨੂੰ ਅਲੱਗ ਪੁਲ ਹੋਰ ਦਿੱਤਾ ਜਾਵੇ। ਜਿਹੜਾ ਨਵਾਂ ਪੁਲ ਮਨਜ਼ੂਰ ਹੋਣਾ ਇਸ ਵਕਤ ਹੋਇਆ, ਉਹ ਫਿੱਡੇ ਕਲਾਂ ਹਰੀ ਵਾਲੇ ਮਨਜ਼ੂਰ ਹੋਇਆ ਤੇ ਇੱਥੇ ਹੀ ਬਣਾਇਆ ਜਾਵੇ।
ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹ ਫਿੱਡੇ ਕਲਾਂ ਤੋਂ ਆਹ ਹਰੀ ਜਿਹੜੀ ਇਹ ਸੜਕ ਆ ਰਹੀ ਹੈ, ਕੱਚੀ ਸੜਕ ਹੀ ਮੰਨੋ ਬਸ ਵੀ ਬਹੁਤ ਜਲਦੀ ਪਾਸ ਹੀ ਹੋ ਗਈ ਹੈ। ਤਾਂ ਆਲਮੋਸਟ ਇਹ ਬਣ ਕੇ ਤੇ ਸਾਦਕ ਨੂੰ ਕੋਟਕਪੂਰੇ ਨਾਲ ਕਨੈਕਟ ਕਰਦੀ ਹੈ ਤੇ ਉੱਨੀ ਸੌ ਚੁਰੰਜਾ ਤੋਂ ਲੈ ਕੇ ਪੁਲ ਵੀ ਇਹ ਚੱਲ ਰਿਹਾ। ਸੋ ਇਹ ਸਾਡੇ ਪਿੰਡ ਹਰੀਏ ਵਾਲੇ ਦੀ ਮੰਗ ਜਾਂ ਫਿੱਡੇ ਕਲਾਂ ਦੇ ਕੁਝ ਲੋਕਾਂ ਦੀ ਮੰਗ, ਤਾਂ ਅਸੀਂ ਤਾਂ ਉਸ ਮੰਗ ਤੇ ਆ ਜਿਹੜੀ ਪਹਿਲਾਂ ਚੱਲ ਰਹੀ ਹੈ, ਕੋਈ ਨਵੀਂ ਮੰਗ ਨਹੀਂ ਕਰ ਰਹੇ, ਕਿਉਂਕਿ ਪੁਲ ਇੱਥੇ ਬਣਿਆ ਹੋਇਆ। ਚਲੋ ਸਰਕਾਰ ਦੀ ਇਹ ਪਾਲਿਸੀ ਵੀ ਪੁਲ ਬੁਰਜੀਆਂ ਵਾਲੇ ਪੁਲ ਤੋੜਨੇ, ਸਟੀਲ ਪੁਲ ਬਣਾਉਣੇ ਨੇ, ਉਹ ਬਣ ਜੇ, ਪਰ ਇੱਥੇ ਹੀ ਰਵੇ ਪੁਲ ਇਹ, ਕਿਉਂਕਿ ਹੁਣ ਉਧਰਲੇ ਲੋਕ ਕਹਿੰਦੇ ਨੇ ਵੀ ਉੱਥੋਂ ਵਲ ਪੈਂਦਾ ਤੇ ਇੱਧਰੋਂ ਵੀ ਵਲ ਪਏਗਾ ਹੀ, ਫਿਰ ਫਿਰ ਜੇ ਪੁਲ ਢਹਿੰਦਾ ਤਾਂ ਇਧਰਲੇ ਪਾਸੇ ਵਲ ਪਏਗਾ।
ਪਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਹਿਮਤ ਹਾਂ, ਉਹਨਾਂ ਦੇ ਨਾਲ ਖੜਾਂਗੇ, ਇਹ ਪੁਲ ਵੀ ਬਣਨਾ ਚਾਹੀਦਾ ਹੈ। ਜੇਕਰ ਇਹ ਸਟੀਲ ਬ੍ਰਿਜ ਨਾ ਬਣਦਾ ਤਾਂ ਵੀ ਇਹਨਾਂ ਦੇ ਨਾਲ ਸਹਿਮਤ ਹਾਂ, ਅਸੀਂ ਨਾਲ ਉਹਨਾਂ ਦੇ ਖੜਾਂਗੇ, ਇਹ ਪੁਲ ਵੀ ਬਣਨਾ ਚਾਹੀਦਾ ਤੇ ਉਹ ਪੁਲ ਵੀ ਬਣਨਾ ਚਾਹੀਦਾ।
ਮਨਜ਼ੂਰ ਇਹ ਪਹਿਲਾਂ ਹੋਇਆ ਵਿਆ ਜੀ, ਇਹ ਇਹਨੂੰ ਇਹ ਇਹਨੂੰ ਪਹਿਲਾਂ ਬਣਾ ਦੇਣ, ਬਾਅਦ ਚ ਉਹਨਾਂ ਦਾ ਬਣ ਜੇ ਜੀ, ਕਿਉਂਕਿ ਪਰ ਕਿਉਂਕਿ ਆਪਾਂ ਨੂੰ ਵੀ ਪਤਾ ਵੀ ਸਰਕਾਰ ਇੰਨੀ ਨੇੜੇ ਦੋ ਪੁਲ ਨਹੀਂ ਬਣਾਉਂਦੀ ਹੁੰਦੀ। ਜੇ ਬਹੁਤ ਵੱਡੀ ਗੱਲ ਹੋਵੇ ਤਾਂ ਫਿਰ ਤਾਂ ਬਣਾ ਦੇਣ, ਪਰ ਇੰਨੀ ਨੇੜੇ ਦੋ ਪੁਲ ਬਣਨੇ ਨਹੀਂ। ਪਹਿਲਾਂ ਇਹ ਮਨਜ਼ੂਰ ਹੋਇਆ, ਇਸ ਕਰਕੇ ਲੋਕ ਇਕੱਠੇ ਹੋਏ ਆ।
ਨਹੀਂ, ਹੁਣ ਤੁਹਾਡਾ ਕੀ ਕਹਿਣਾ, ਮਨਜ਼ੂਰ ਇੱਕ ਹੋਇਆ ਜਾਂ ਦੋਵਾਂ ਨੂੰ ਮਨਜ਼ੂਰੀ ਮਿਲੀ ਹੈ?
ਇੱਕ ਇੱਕ ਮਨਜ਼ੂਰ ਹੋਇਆ ਜੀ, ਤੇ ਇੱਕ ਜੇ ਜੇ ਬਣਾਉਣੇ ਦੋ ਬਣਾਉਣੇ ਤਾਂ ਸਰਕਾਰ ਪਹਿਲਾਂ ਇਹ ਬਣਵਾ ਦੇਵੇ, ਉਦੋਂ ਬਾਅਦ ਉਹ ਬਣ ਜੇ, ਕਿਉਂਕਿ ਉਹ ਪਹਿਲਾਂ ਬਣ ਗਏ ਤੇ ਇਹ ਮੰਨਣਾ ਨਹੀਂ, ਇਹਨੂੰ ਢਹਿ ਜਾਣਾ। ਦੋ ਨਹੀਂ ਹੋਣਗੇ, ਕਿਉਂਕਿ ਮਨਜ਼ੂਰ ਇਹ ਹੋਇਆ ਵਾ, ਕਾਗਜ਼ਾਂ ਪੱਤਰਾਂ 'ਚ ਇਹ ਬੋਲਦਾ ਔਰ ਫੀਸੀਬਲ ਇਹ ਹੈ, ਕਿਉਂਕਿ ਸਾਦਕ ਤੋਂ ਲੈ ਕੇ ਕੋਟਕਪੂਰੇ ਤੱਕ ਕਨੈਕਟ ਕਰੂਗਾ ਇਹ। ਹੋਰ ਇੱਧਰ ਜਿਹੜੀ ਇਹਨਾਂ ਦੀ ਮੰਡੀ ਹੈ, ਇੱਥੇ ਸਾਡੇ ਝੋਨੇ ਝੋਨੇ।
ਉਹਨਾਂ ਦਾ ਕਹਿਣਾ ਹੈ, ਜਿਵੇਂ ਤੁਸੀਂ ਸਾਦਕ ਤੋਂ ਕਿਹਾ ਹੈ ਕਿ ਕੋਟਕਪੂਰੇ ਦੇ ਨਾਲ ਫਰੀਦਕੋਟ ਡਿਸਟ੍ਰਿਕਟ ਹੀ ਆ ਗਿਆ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਹ ਪੁਲ ਬਣਦਾ ਹੈ ਤਾਂ ਦੋ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ, ਫਰੀਦਕੋਟ ਤੇ ਸ੍ਰੀ ਮੁਕਤਸਰ ਸਾਹਿਬ ਦੇ।
ਪਹਿਲੀ ਗੱਲ ਤਾਂ ਜੀ ਇੱਕ ਨਹੀਂ ਪੁਲ ਬਣਦਾ ਉੱਥੇ, ਜੇ ਪੁਲ ਬਣਨਗੇ ਤਾਂ ਦੋ ਨਹਿਰਾਂ ਦੇ ਦੋ ਦੋ ਗਾਂ ਡਰੇਨਾਂ ਨੇ, ਦੋ ਉਹਦੇ ਪੁਲ, ਚਾਰ ਪੁਲ ਬਣਦੇ ਨੇ, ਤੇ ਇੱਥੇ ਬਣਿਆ ਬਣਾਇਆ ਹੀ ਹੈ ਸਾਰਾ ਕੁਛ। ਪਹਿਲੀ ਗੱਲ ਤਾਂ ਮਤਲਬ ਸਰਕਾਰ ਦਾ ਖਰਚਾ ਹੀ ਕਿੰਨਾ ਜ਼ਿਆਦਾ ਆਉਣਾ, ਦੋ ਕਰੋੜਾਂ ਰੁਪਈਆ ਬਚ ਜਾਣਾ। ਔਰ ਦੂਜੀ ਗੱਲ ਜਿਹੜੀ ਕਨੈਕਸ਼ਨ ਦੀ ਗੱਲ ਹੈ ਤਾਂ ਉਹ ਇਹ ਇਸ ਪਿੰਡ ਦੇ ਵਿੱਚ ਜ਼ਿਆਦਾ ਤੁਸੀਂ ਦੇਖੋਗੇ ਸਾਦਕ ਬਹੁਤ ਦੂਰ ਤੱਕ ਹੈ, ਉੱਥੋਂ ਨੂੰ ਕੋਟਕਪੂਰੇ ਨਾਲ ਕਨੈਕਟ ਕਰਨਾ ਸਾਨੂੰ ਜਾਣਾ ਪੈਂਦਾ ਮਚਾਕੀ, ਫਿਰ ਕੋਟਕਪੂਰੇ ਜਾਣਾ ਪੈਂਦਾ, ਫਿਰ ਡੱਗੋ ਰੋਮਾਣਾ ਉੱਧਰ ਦੀ ਜਾਣਾ ਪੈਂਦਾ। ਇਹ ਸਿੱਧਾ ਕਨੈਕਟ ਕਰਦਾ ਸਾਡੇ ਸਾਡੇ ਪਿੰਡ ਨੂੰ ਅਗਲੇ ਬੀਲੇ ਵਾਲੇ ਤੱਕ ਨੂੰ, ਸਾਦਕ ਤੱਕ ਨੂੰ। ਸੋ ਇਹ ਜ਼ਿਆਦਾ ਫੀਸੀਬਲ ਹੈ ਔਰ ਇਹ ਬਣਿਆ ਹੋਇਆ ਪੁਲ ਇੱਥੇ ਮਨਜ਼ੂਰ ਹੈ। ਅਸੀਂ ਤਾਂ ਮਨਜ਼ੂਰ ਜਿਹੜੀ ਮਨਜ਼ੂਰਸ਼ੁਦਾ ਚੀਜ਼ ਹੈ ਸਰਕਾਰ ਵੱਲੋਂ ਜਿਹੜੀ ਦਿੱਤੀ ਹੋਈ ਆ, ਉਹਦੇ ਤੇ ਖੜੇ ਆ ਵੀ ਹਾਂ ਉਹੀ ਰਵੇ।
ਜੇਕਰ ਉਹ ਸਹਿਮਤ ਹੈ ਤੁਹਾਡੇ ਨਾਲ ਵੀ ਇਹ ਪੁਲ ਬਣਦਾ ਹੈ ਜਾਂ ਸਟੀਲ ਬ੍ਰਿਜ ਨਾਲ ਤਿਆਰ ਹੁੰਦਾ ਹੈ ਜਾਂ ਇਸ ਦੀ ਰਿਪੇਅਰ ਹੁੰਦੀ ਹੈ ਤਾਂ ਅਸੀਂ ਸਹਿਮਤ ਹਾਂ, ਅਸੀਂ ਨਾਲ ਸਾਥ ਦੇਵਾਂਗੇ, ਪਰ ਉਹ ਪੁਲ ਵੀ ਬਣਨਾ ਚਾਹੀਦਾ। ਹੁਣ ਤੁਸੀਂ ਉਹਨਾਂ ਦੇ ਨਾਲ ਸਹਿਮਤ ਹੋਵੋਗੇ?
ਅਸੀਂ ਸਹਿਮਤ ਫੇਰ ਹੋਵਾਂਗੇ ਜੀ, ਪਹਿਲਾਂ ਸਾਡਾ ਪੁਲ ਬਣੂਗਾ ਤਾਂ ਜੀ, ਬਾਅਦ ਚ ਅਸੀਂ ਉਹਨਾਂ ਨਾਲ ਸਹਿਮਤ ਹਾਂ ਜੀ, ਕਿਉਂਕਿ ਸਾਡੇ ਪਿੰਡ ਦੀ ਜ਼ਮੀਨ ਇੱਥੋਂ ਪੰਜ ਸੌ ਮੀਟਰ ਤੇ ਹੀ ਆ ਜੀ, ਉਹਨਾਂ ਨੂੰ ਫਿੱਡੇ ਕਲਾਂ ਮੰਡੀ ਲੱਗਦੀ ਹੈਗੀ ਆ ਜੀ।
ਛੇ ਮਹੀਨਿਆਂ ਦੇ ਵਿੱਚ ਦੀ ਫਸਲ ਲੈ ਕੇ ਆਉਣੀ ਹੈ ਕਣਕ ਝੋਨਾ ਜੀ। ਇੱਥੇ ਫਿੱਡੇ ਕਲਾਂ ਸਾਨੂੰ ਸਾਡੇ ਪਿੰਡ ਤੋਂ ਪੰਜ ਸੌ ਮੀਟਰ ਆ ਜੀ।
ਨਹੀਂ, ਜੇ ਉਹ ਪਹਿਲਾ ਪੁਲ, ਜੇ ਉਧਰਲਾ ਪਹਿਲਾ ਪੁਲ ਤਿਆਰ ਹੋ ਗਿਆ, ਫਿਰ ਇਹ ਬਣਨਾ ਨਹੀਂ?
ਹਾਂਜੀ, ਨਹੀਂ ਜੀ, ਬਣੇ ਭਾਵੇਂ ਨਾ ਬਣੇ ਜੀ, ਪਹਿਲਾਂ ਸਾਡੀ ਮੰਗ ਇਹੀ ਆ ਜੀ, ਸੜਕ ਦੀ ਮੰਗ ਕੀਤੀ ਹੋਈ ਆ ਜੀ, ਸੜਕ ਵੀ ਬਣੂਗੀ। ਜੇ ਪੁਲ ਹੀ ਨਾ ਰਿਹਾ ਸਾਡੀ ਸੜਕ ਕਿੱਥੋਂ ਬਣੂਗੀ ਜੀ? ਸੜਕ ਤਾਂ ਫੇਰ ਹੀ ਬਣੂਗੀ ਜੇ ਪੁਲ ਬਣੂਗਾ ਜੀ।
ਸੜਕ ਤਾਂ ਜੀ ਸਾਡੇ ਸਾਡੇ ਪਿੰਡ
ਜਦੋਂ ਪੁਲ ਬਣ ਗਿਆ ਜੀ, ਸੜਕ ਅਸੀਂ ਮਨਜ਼ੂਰ ਕਰਵਾਵਾਂਗੇ। ਲਿਖ ਕੇ ਬਾਈ ਨੂੰ ਕੁਲਤਾਰ ਸਿੰਘ ਸੰਧਵਾਂ ਨੂੰ ਦਿੱਤਾ ਹੋਇਆ ਜੀ। ਤੇ ਮੰਡੀਕਰਨ ਵੀ ਸਾਨੂੰ ਸਭ ਤੋਂ ਨੇੜੇ ਫਿੱਡੇ ਕਲਾਂ ਪੈਂਦਾ ਜੀ ਫਸਲ ਵਾਸਤੇ ਜੀ।
ਇਹ ਜਿਵੇਂ ਜਿਵੇਂ ਇਹ ਸੜਕ ਨੂੰ ਕਹਿੰਦੇ ਆ ਬਣਨੀ ਨਹੀਂ, ਆਈ ਸੁੱਖਣ ਵਾਲੇ ਦੀ ਸੜਕ ਨੂੰ ਕਹਿੰਦੇ ਹੁੰਦੇ ਸੀ ਬਣਨੀ ਨਹੀਂ, ਉਹ ਵੀ ਬਣ ਗਈ, ਇਹ ਵੀ ਬਣ ਜਾਊ।
ਦਵਿੰਦਰ, ਕੀ ਨੁਕਸਾਨ ਕੀ ਹੋਣ ਜਾ ਰਿਹਾ ਤੁਹਾਡਾ ਜੇ ਪੁਲ ਨਹੀਂ ਬਣਦਾ ਜਾਂ ਉਹ ਬਣਦਾ, ਉਹਨਾਂ ਨੂੰ ਕੀ ਬੈਨੀਫਿਟ ਮਿਲੂਗਾ, ਤੁਹਾਨੂੰ ਕੀ ਨੁਕਸਾਨ ਹੋਊਗਾ? ਜੇ ਇਹ ਬਣਦਾ ਉਹਨਾਂ ਨੂੰ ਕੀ ਨੁਕਸਾਨ ਹੋਊ?
ਰੋਮਾਣਾ ਸਾਹਿਬ, ਉੱਨੀ ਸੌ ਪਚਵੰਜਾ ਛਪੰਜਾ ਦੀਆਂ ਇਹ ਨਹਿਰਾਂ ਨਿਕਲੀਆਂ ਜੀ, ਕੋਈ ਅੱਜ ਦੀ ਨਵੀਂ ਗੱਲ ਤਾਂ ਹੈ ਨਹੀਂ। ਪੁਲ ਸਾਡਾ ਇਹ ਬਣਿਆ ਪਿਆ, ਪੁਲ ਹੈਗਾ ਜੀ ਫਿੱਡੇ ਕਲਾਂ ਟੂ ਹਰੀਏ ਵਾਲਾ, ਨਾ ਕਿ ਡੱਗੋ ਰੋਮਾਣਾ ਟੂ ਹਰੀਏ ਵਾਲਾ। ਸਾਨੂੰ ਡੱਗੋ ਰੋਮਾਣਾ ਟੂ ਹਰੀਏ ਵਾਲਾ ਬਣ ਜੇ, ਫਿੱਡੇ ਕਲਾਂ ਬਣ ਜੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡਾ ਇਹ ਢਹਿਣਾ ਨਹੀਂ ਚਾਹੀਦਾ। ਜੇ ਢਹਿੰਦਾ ਤੇ ਨਾਲ ਦੀ ਨਾਲ ਨਵਾਂ ਬਣ ਜੇ, ਨਾਲ ਅਸੀਂ ਉਹਨਾਂ ਦੇ ਨਾਲ ਸੰਘਰਸ਼ ਵੀ ਕਰਾਂਗੇ ਨਵਾਂ ਬਣਾਉਣ ਵਾਸਤੇ ਜੀ।
ਯਾਨੀ ਕਿ ਪਹਿਲਾਂ ਤੁਸੀਂ ਆਨੇ ਇਹ ਬਣਨਾ ਚਾਹੀਦਾ।
ਇਹ ਬਣਨਾ ਚਾਹੀਦਾ ਜੀ।
ਤਾਂ ਸੁਣਿਆ ਤੁਸੀਂ, ਦੋਵਾਂ ਧਿਰਾਂ ਨੇ ਆਪਦਾ ਜਿਹੜਾ ਵਰਸ਼ਨ ਦਿੱਤਾ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਇਹ ਪੁਲ ਸਿੱਧਾ ਹੁੰਦਾ, ਸਿੱਧਾ ਬਣਦਾ ਡੱਗੋ ਰੋਮਾਣੇ ਤੋਂ ਫਿੱਡੇ ਕਲਾਂ ਨੂੰ, ਤਾਂ ਕਾਫੀ ਜਿਹੜਾ ਨੁਕਸਾਨ ਇਸ ਤੋਂ ਪਹਿਲਾਂ ਹੁੰਦਾ ਸੀਗਾ ਉਸ ਦਾ ਬਚਾਅ ਹੋਵੇਗਾ। ਜਿਹੜਾ ਲੋਕਾਂ ਨੂੰ ਬਹੁਤ ਜਿਹੜੀਆਂ ਦਿੱਕਤਾਂ ਆਉਂਦੀਆਂ ਸੀ ਉਹਨਾਂ ਨੂੰ ਰਾਹਤ ਮਿਲੇਗੀ। ਤੇ ਦੂਜੇ ਪਾਸੇ ਜਿਹੜਾ ਪੁਰਾਣਾ ਪੁਲ ਹੈ ਉਹ ਵੀ ਜਿਹੜੇ ਇਕੱਠੇ ਹੋਏ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਪੁਲ ਆ ਜਿਹੜਾ ਇਹ ਵੀ ਬਣਨਾ ਚਾਹੀਦਾ ਹੈ। ਜੇਕਰ ਉਹ ਪੁਲ ਬਣਦਾ ਤਾਂ ਇਸ ਪੁਲ ਵਾਲਿਆਂ ਦਾ ਕਹਿਣਾ ਕਿ ਸਾਡਾ ਨੁਕਸਾਨ ਹੋ ਸਕਦਾ ਹੈ। ਤਾਂ ਹੁਣ ਦੇਖਦੇ ਹਾਂ ਸਰਕਾਰਾਂ ਕਿਸ ਤਰੀਕੇ ਦੇ ਨਾਲ ਲੈਂਦੀਆਂ ਨੇ, ਦੋਨਾਂ ਪੁਲਾਂ ਨੂੰ ਬਣਾਉਂਦੀਆਂ ਨੇ, ਉਹ ਨਵਾਂ ਪੁਲ ਵੀ ਬਣਾਉਂਦੀਆਂ, ਇਸ ਪੁਲ ਨੂੰ ਵੀ ਜਿਹੜਾ ਸਟੀਲ ਬ੍ਰਿਜ ਦੇ ਨਾਲ ਰਿਪੇਅਰ ਕਰਦੇ ਆ, ਜਾਂ ਕਿਤੇ ਨਾ ਕਿਤੇ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਡੇ ਨਾਲ ਗੱਲਬਾਤ ਕਰਦੇ ਹਾਂ। ਸੰਧਵਾਂ ਸਾਹਿਬ, ਜੌੜੀਆਂ ਨਹਿਰਾਂ ਨੂੰ ਲੈ ਕੇ ਇੱਕ ਪੁਲ ਦੇ ਇਸ਼ੂ ਚੱਲ ਰਹੇ ਹੈ, ਇੱਕ ਨਵਾਂ ਪੁਲ ਬਣ ਰਿਹਾ ਜਾ ਰਿਹਾ ਤੇ ਇੱਕ ਜਿਹੜਾ ਪੁਰਾਣਾ ਪੁਲ ਹੈ ਉਹਨਾਂ ਦਾ ਕਹਿਣਾ ਕਿ ਉਹਦੀ ਵੀ ਰਿਪੇਅਰ ਹੋਣੀ ਚਾਹੀਦੀ ਹੈ। ਤੁਹਾਡਾ ਕੀ ਕਹਿਣਾ?
ਮੈਂ ਜੀ ਬਾਹਰ ਗਿਆ ਸੀ ਤੇ ਅੱਜ ਹੀ ਆਇਆ, ਉਹ ਅਫਸਰਾਂ ਨੂੰ ਬੁਲਾ ਕੇ ਪਤਾ ਕਰ ਲੈਂਦੇ ਹਾਂ। ਸੋ ਆਪਾਂ ਤਾਂ ਲੋਕਾਂ ਦੀ ਸਹੂਲਤ ਵੀ ਕਰਨੀ ਹੈ, ਲੋ ਕਿਸੇ ਨੂੰ ਵੀ ਆਪਾਂ ਤੰਗ ਨਹੀਂ ਹੋਣ ਦੇਣਾ, ਇਹੀ ਸਾਡਾ ਨਿਸ਼ਾਨਾ ਹੈ। ਸੋ ਤੁਹਾਡਾ ਵੀ ਸਾਥ ਚਾਹੀਦਾ, ਕਰਾਂਗੇ, ਬਾਬਾ ਨਾਨਕ ਮਿਹਰ ਕਰੇ।
ਜਿਹੜਾ ਨਵਾਂ ਪੁਲ ਬਣ ਜਾ ਰਿਹਾ ਉਹਦੇ 'ਚ ਜਿਹੜੇ ਕਹਿ ਰਹੇ ਆ ਵੀ ਦੋ ਜ਼ਿਲ੍ਹਿਆਂ ਨੂੰ ਕਾਫੀ ਵੱਡਾ ਫਾਇਦਾ ਹੋਊਗਾ, ਰਾਹਤ ਮਿਲੂਗੀ ਜੇ ਨਵਾਂ ਪੁਲ ਸਿੱਧਾ ਬਣਦਾ। ਜਿਹੜੇ ਪੁਰਾਣੇ ਪੁਲ ਵਾਲੇ ਆ ਉਹ ਕਹਿੰਦੇ ਆ ਜੇਕਰ ਨਵਾਂ ਪੁਲ ਬਣਦਾ ਇਹ ਨਾ ਹੋਵੇ ਸਾਡਾ ਪੁਲ ਢਹਿ ਜੇ, ਸਾਡਾ ਵੀ ਨੁਕਸਾਨ ਹੋ ਸਕਦਾ।
ਨਹੀਂ ਨਹੀਂ, ਆਪਾਂ ਕਿਸੇ ਦਾ ਨੁਕਸਾਨ ਨਹੀਂ ਹੋਣ ਦੇਣਾ ਜੀ, ਨੁਕਸਾਨ ਨਹੀਂ ਕਿਸੇ ਦਾ ਹੋਣ ਦਿੰਦੇ। ਦੇਖਦੇ ਹਾਂ, ਸਾਰੀ ਰਿਪੋਰਟ ਲੈਂਦੇ ਹਾਂ ਕੀ ਹੈ।
ਨਕਸ਼ਿਆਂ ਦਾ ਪਤਾ ਕਿਸੇ ਦਾ ਕੋਈ ਨਾ ਕੋਈ ਕਿਹੜੇ ਨਕਸ਼ਾ ਪਾਸ ਹੋਇਆ? ਕਿਉਂਕਿ ਦੋਵੇਂ ਤਰ੍ਹਾਂ ਕਹਿ ਦਿੰਦੀਆਂ, ਇਹ ਕਹਿੰਦੇ ਆ ਸਾਡਾ ਨਕਸ਼ਾ ਵੀ ਪਾਸ ਆ, ਉਹ ਕਹਿੰਦੇ ਸਾਡਾ ਨਕਸ਼ਾ ਪਾਸ ਆ।
ਨਕਸ਼ਾ ਤਾਂ ਇੱਕ ਤੁਸੀਂ ਲੈ ਆਓ ਤੇ ਤੁਹਾਡਾ ਵੀ ਕਰਾ ਦਿਆਂਗੇ। ਗੱਲ ਤਾਂ ਲੋਕਾਂ ਦੀ ਸਹੂਲਤ ਦੀ ਆ।
ਯਾਨੀ ਕਿ ਵਿਸ਼ਵਾਸ ਦਿਵਾਉਣੇ ਆ, ਦੋਨਾਂ ਤਰ੍ਹਾਂ ਦਾ ਫਾਇਦਾ ਕਰੋ, ਨਵਾਂ ਵੀ ਬਣੂਗਾ ਤੇ ਪੁਰਾਣੇ ਪੁਲ ਨੂੰ ਵੀ ਤੁਸੀਂ ਨਹੀਂ
ਨਹੀਂ ਨਹੀਂ, ਕਿਸੇ ਦਾ ਕਿਸੇ ਦਾ ਆਪਾਂ ਨੁਕਸਾਨ ਨਹੀਂ ਕਰਾਉਣਾ, ਕਿਸੇ ਦਾ ਨੁਕਸਾਨ ਨਹੀਂ।
ਬਣਾਓਗੇ।
ਜੀ ਜੀ, ਕਿਸੇ ਦਾ ਨੁਕਸਾਨ ਨਹੀਂ ਕਰਾਵਾਂਗੇ ਬਿਲਕੁਲ। Thank you.
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ। ਤਾਂ ਇਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਜਿਹੜਾ ਅਫਸਰਾਂ ਦੇ ਨਾਲ ਪੂਰੀ ਗੱਲਬਾਤ ਕਰਕੇ ਦੋਨਾਂ ਧਿਰਾਂ ਨੂੰ ਸੁਰੱਖਿਅਤ ਕਰਨਗੇ, ਵਿਸ਼ਵਾਸ ਦਿਵਾਉਂਦੇ ਨੇ ਕਿ ਜੇ ਨਵਾਂ ਪੁਲ ਬਣਾਉਣਾ ਬਣਾਉਣਾ ਤੇ ਉਹ ਵੀ ਬਣਾਇਆ ਜਾਵੇਗਾ ਤੇ ਪੁਰਾਣਾ ਪੁਲ ਹੈ ਜਿਹੜਾ ਉਹ ਵੀ ਉਸੇ ਤਰੀਕੇ ਦੇ ਨਾਲ ਜਿਵੇਂ ਸਟੀਲ ਬ੍ਰਿਜ ਦੇ ਨਾਲ ਬਣ ਰਹੇ ਹੈ, ਕੋਸ਼ਿਸ਼ ਪੂਰੀ ਹੋਵੇਗੀ ਪੁਰਾਣੇ ਪੁਲ ਨੂੰ ਵੀ ਚਾਲੂ ਕੀਤਾ ਜਾਵੇਗਾ। ਦੇਖਦੇ ਹਾਂ ਹੁਣ, ਕਿਉਂਕਿ ਲੋਕਾਂ ਦੇ ਵਿੱਚ ਕਾਫੀ ਵਿਵਾਦ ਪੈਦਾ ਹੋਇਆ ਹੈ ਦੋਵਾਂ ਪੁਲਾਂ ਨੂੰ ਲੈ ਕੇ, ਤਾਂ ਸਰਕਾਰ ਦਾ ਕੀ ਫੈਸਲਾ ਆਉਣ ਵਾਲੇ ਸਮੇਂ ਵਿੱਚ ਆਉਂਦਾ ਹੈ, ਦੋਵੇਂ ਧਿਰਾਂ ਖੁਸ਼ ਹੁੰਦੀਆਂ ਜਾਂ ਨਹੀਂ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼। ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।